ਕੋ ਗੱਲ ਰਿਹਾ ਵੀ ਲੋਕ ਤਾਂ ਬੜੇ ਦਿਨਾਂ ਦੇ ਚੀਕ ਝਾੜਾ ਪਿਆ ਸੀਗਾ ਲੋਕ ਕਹਿ ਰਹੇ ਸੀ ਵੀ ਸਾਨੂੰ ਸੈਕਟਰੀ ਨਹੀਂ ਮਿਲ ਰਿਹਾ ਸਾਨੂੰ ਕਾਗਜ਼ ਨਹੀਂ ਮਿਲ ਰੇ ਮੇਰੀ ਕੱਲ ਵੀਡੀਓ ਸਾਹਿਬ ਨਾਲ ਗੱਲ ਹੋਈ ਆਪਕੋ ਟੈਲੀਫੋਨ ਤੇ ਮੈਂ ਕੀਤਾ ਦਾ ਵੀਡੀਓ ਸਾਹਿਬ ਤੁਹਾਡਾ ਸੈਕਟਰੀ ਸੋਨੂ ਮੁਸੀ ਜਿਹੜਾ ਉਹ ਮਿਲ ਹੀ ਗਿਆ ਤੇ ਉਹਨੂੰ ਮੈਂ ਕਿਹਾ ਵੀ ਸੋਨੂ ਮੁਸੀ ਤੁਹਾਡਾ ਜਿਹੜਾ ਸੈਕਟਰੀ ਉਹਨੂੰ ਕਿੱਥੇ ਮਿਲੀ ਹੈ ਉਹ ਕਹਿਣ ਲੱਗੇ ਜੀ ਵੀ ਉਹ ਸਾਡਾ ਟੈਲੀਫੋਨ ਹੀ ਨਹੀਂ ਚੱਕਦਾ ਬੜਾ ਮਾੜਾ ਜੀ ਬਾਇਸ ਸਾਹਿਬ ਇਹਦਾ ਕੋਈ ਮੈਂ ਕਿਹਾ ਉਹ ਐਮਐਲਏ ਦੇ ਘਰ ਬੈਠਾ ਹੈ ਉੱਥੇ ਲੋਗ ਇਹਦਾ ਮਤਲਬ ਵੀ ਆਪਣਾ ਹਿੱਤ ਮਾਰ ਕੇ ਤੇ ਐਮਐਲਏ ਦੇ ਪੈਰਾਂ 'ਚ ਲੰਮੇ ਪੈਣ ਤੇ ਫਿਰ ਉਹਨਾਂ ਨੂੰ ਉੱਥੇ ਕਾਗਜ ਮਿਲਣਗੇ ਬੜੇ ਅਫਸੋਸ ਦੀ ਗੱਲ ਹੈ ਡੈਮੋਕ੍ਰੇਸੀ ਦਾ ਪੰਚਾਇਤ ਦੀਆਂ ਇਲੈਕਸ਼ਨਾਂ ਫਾਊਂਡੇਸ਼ਨ ਹੈ ਤੇ ਜੇ ਅੱਜ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਹਾਲ ਹੈ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿ ਕੇ ਐਸੀ ਬੜਾ ਵੱਡਾ ਬਦਲਾਅ ਲੈ ਕੇ ਆ ਰਹੇ ਆ ਤੇ ਆ ਬਦਲਾਅ ਦੇ ਲੋਟਰੇ ਦੇ ਲੋਕਾਂ ਨੂੰ ਲੁਕਵੇ ਤੁਸੀਂ ਆਇਓ ਤੁਸੀਂ ਦੱਸੋ ਸਰਕਾਰ ਨਾਲ ਮਿਲਿਆ ਤੁਹਾਨੂੰ ਕੋਈ ਇੱਥੇ ਕੋਈ ਹੈ ਹੀ ਕੋਈ ਨਹੀਂ ਖਾਲੀ ਕੁਰਸੀਆਂ ਤੁਸੀਂ ਆਪ ਵੇਖਿਆ ਅਸੀਂ ਤੁਹਾਨੂੰ ਇਹ ਚੈਲੰਜ ਹੀ ਕੀਤਾ ਸੀ ਵੀ ਜਾਓ ਵੇਖ ਲਓ ਜੇ ਤੁਹਾਨੂੰ ਉੱਥੇ ਕੋਈ ਮਿਲ ਜੇ ਇੱਕ ਸੈਕਟਰੀ ਮਿਲ ਜੇ ਇਲੈਕਸ਼ਨ ਚੱਲ ਰਹੀ ਹੈ ਸਭ ਲੁਕੇ ਹੋਏ ਨੇ ਸਭ ਐਮਐਲਏ ਦੇ ਘਰ ਚ ਬੈਠੇ ਨੇ ਆਮ ਬੰਦਾ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਉਹਨੂੰ ਕੌਣ ਰਸੀਦੇਗਾ ਉਹਨੂੰ ਕੌਣ ਐਨਸੀ ਦੇਗਾ ਇਹ ਸਰਕਾਰ ਤੋਂ ਕੋਈ ਤਵਕਕੋ ਨਹੀਂ ਕੀਤੀ ਜਾ ਸਕਦੀ ਸਾਰੀਆਂ ਪਾਰਟੀਆਂ ਨੂੰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਅਸੀਂ ਇਹਦਾ ਐਕਸ਼ਨ ਲਵਾਂਗੇ ਅਸੀਂ ਹਾਈ ਕੋਰਟ ਦੇ ਵਿੱਚ ਇਹਦੀ ਰੇਟ ਵੀ ਪਾ ਰਹੇ ਆ ਵੀ ਇਲੈਕਸ਼ਨ ਨੂੰ ਨਲ ਐਨਵੋਇਡ ਕਰ ਦੋ ਇਹ ਇਲੈਕਸ਼ਨ ਦਾ ਕੋਈ ਤੁਕ ਨਹੀਂ ਇਹ ਇਲੈਕਸ਼ਨ ਜੇ ਹੋਏਗੀ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਆਪਣੀ ਦੇਖਰੇਖ ਥੱਲੇ ਆਪ ਜੁਮੇਵਾਰੀ ਚੁਕੇ ਨਾ ਤਾਂ ਡੀਸੀ ਮਿਲਦੇ ਨੇ ਨਾ ਐਡੀਸੀ ਮਿਲਦੇ ਨੇ ਨਾ ਜੀ ਜਿਵੇਂ ਤੁਹਾਨੂੰ ਰਾਹ ਦਿੰਦਾ ਹੈ ਨਾ ਵੀਡੀਓ ਰਾਹ ਦਿੰਦਾ ਹੈ ਨਾ ਸੈਕਟਰੀ ਮਿਲਦਾ ਤੇ ਜਾਏ ਕਿੱਥੇ ਬੰਦਾ ਆ ਸਭ ਲੋਕ ਜਿਹੜੇ ਨੇ ਇਹ ਐਨਓਸੀ ਲੈ ਲਈ ਸਵੇਰ ਦੇ ਮੇਰੇ ਕੋਲ ਕੱਢ ਕੇ ਰਾਏ ਅਸੀਂ ਉਸੇ ਬਾਬਤ ਅੱਜ ਇੱਥੇ ਆਏ ਹੋ ਤੁਹਾਨੂੰ ਰਿਕੁਐਸਟ ਕੀਤੀ ਵੀ ਆਓ ਤੁਸੀਂ ਵੀ ਵੇਖੋ ਇੱਥੇ ਕੀ ਹੋ ਰਿਹਾ ਤੁਹਾਡੇ ਸਾਹਮਣੇ ਅੱਜ ਜਿਹੜਾ ਨੰਗਾ ਨਾਚ ਇਹ ਆਪਣੀ ਤਾਕਤ ਦਾ ਕਰ ਰਹੇ ਨੇ ਇਹ ਤੁਹਾਡੇ ਸਾਹਮਣੇ ਹੈ ਇਹਦਾ ਜਵਾਬ ਅਸੀਂ ਵੀ ਚਾਹੁੰਦੇ ਆ ਵੀ ਜਿਹੜਾ ਤੁਹਾਡਾ ਚੌਥਾ ਥੰਮ ਹੈ ਜਿਹੜਾ ਡੈਮੋਕ੍ਰੇਸੀ ਦਾ ਚੌਥਾ ਥੰਮ ਹੈ ਉਹ ਇਹ ਤੁਹਾਡੀ মিডিਆ ਦੇ ਰਾਈ ਤੁਸੀਂ ਜਿਹੜੀ ਲੋਕਾਂ ਦੀ ਆਵਾਜ਼ ਹੈ ਤੁਸੀਂ ਲੋਕਾਂ ਦੇ ਜਿਹੜੇ ਇਹ ਉਹਨਾਂ ਨੂੰ ਪ੍ਰੋਬਲਮਜ਼ ਆ ਰਹੀਆਂ ਇਹ ਪੰਜਾਬ ਸਰਕਾਰ ਤੱਕ ਔਰ ਪੰਜਾਬ ਦੇ ਲੋਕਾਂ ਤੱਕ ਪਹੁੰਚੋ ਕਿਸੇ ਤਰੀਕੇ ਸਰ ਡੀਸੀ ਦੇ ਤਣਾ ਨਾ ਲਗਾਇਆ ਗਿਆ ਕੰਨ ਨਾ ਕੰਪਸ ਪਾਰਟੀ ਇਹਨੂੰ ਤੁਸੀਂ ਨਹੀਂ ਜੀੜਦੇ ਕੋਹਰ ਪਾਰਟੀ ਨੇ ਆਪਣੇ ਢੰਗ ਨਾਲ ਕਰਨਾ ਹੈ ਡੀਸੀ ਸਾਹਿਬ ਉਹਨਾਂ ਨੂੰ ਮਿਲੇ ਨਹੀਂ ਮਿਲੇ ਕੀ ਗੱਲ ਹੋਈ ਹੈ ਮੈਨੂੰ ਉਸ ਬਾਰੇ ਕੋਈ ਪਤਾ ਨਹੀਂ ਪਰ ਇਹ ਗੱਲ ਪੱਕੀ ਹੈ ਵੀ ਜਿਹੜਾ ਵੀ ਪ੍ਰਸ਼ਾਸਨ ਹੈ ਜਿੰਨਾ ਤੋਂ ਆਮ ਅਸੀਂ ਆਸ ਰੱਖਦੇ ਆਂ ਵੀ ਸਾਨੂੰ ਇਨਸਾਫ ਮਿਲੇਗਾ ਜੇ ਕੋ ਜਾ ਕੇ ਇਨਸਾਫ ਦੀ ਕੋਹਾੜ ਲੈਣੇ ਜੇ ਉਹ ਹੀ ਤੁਹਾਨੂੰ ਨਹੀਂ ਮਿਲਦਾ ਤੇ ਤੁਸੀਂ ਇਹ ਸਮਝ ਸਕਦੇ ਹੋ ਵੀ ਇਹ ਕਿਥੋਂ ਲੀ ਲਈਏ ਇਹ ਮੁੱਖ ਮੰਤਰੀ ਦੇ ਦਫ਼ਤਰ ਤੋਂ ਉਤੋਂ ਦਿੱਲੀ ਤੋਂ ਕੇਜਰੀਵਾਲ ਦੇ ਦਫ਼ਤਰ ਤੋਂ ਇਹ ਹਦਾਇਤ ਕੀਤੀ ਗਈ ਹੈ ਇਹ ਸਰਕਾਰ ਨੂੰ ਵੀ ਅਸੀਂ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਇਹ ਲੁੱਟਣੀਆਂ ਨੇ ਇਹ ਕਿਸ ਤਰੀਕੇ ਦੱਸਣਾ ਪੰਜਾਬ ਦੇ ਲੋਕਾਂ ਨੂੰ ਵੀ ਸਾਡੀ ਵੀ ਜਿਹੜੀ ਹੈ ਜਿਹੜਾ دہشت ਹੈ ਨਾ ਜਿਹੜੀ ਉਹ ਚੱਲਦੀ ਹੈ ਔਰ ਇੱਥੋਂ ਤੱਕ ਵੀ ਇਹ ਗੈਂਗਸਟਰਾਂ ਕੋਲੋਂ ਜਿਹਦਾ ਕੱਲ ਅੱਜ ਮੈਂ ਬਿਆਨ ਪੜ੍ਹ ਰਿਹਾ ਸੀ ਉਹਨਾਂ ਕੋਲੋਂ ਇਹ ਢਬਕੇ ਮਾਰਾ ਰਹੇ ਨੇ ਉਹਨਾਂ ਦੇ ਸਾਰਾ ਕੁਝ ਹੋ ਰਿਹਾ ਤੇ ਕਦੀ ਇਲੈਕਸ਼ਨ ਹੋ ਰਹੀ ਹੈ ਕਿੱਤਰ ਨੂੰ ਤੁਰ ਪਿਆ ਪੰਜਾਬ ਜਿਹੜਾ ਸੂਰਬੀਰਾ ਦਾ ਪੰਜਾਬ ਸੀ ਜਿਹੜਾ ਗੁਰੂਆਂ ਪੀਰਾਂ ਦਾ ਪੰਜਾਬ ਸੀ ਅੱਜ ਉਹ ਕੀ ਇਹ ਪੰਜਾਬ ਦੇ ਜਿਹੜੇ ਗੈਂਗਸਟਰ ਨੇ ਉਹ ਇਹਨਾਂ ਨੂੰ ਜਿਹੜਾ ਰੂਲ ਕਰਨਗੇ ਬੜੇ ਅਫਸੋਸ ਦੀ ਗੱਲ ਹੈ ਔਰ ਮੈਂ ਸਮਝਦਾ ਪ੍ਰਸ਼ਾਸਨ ਬਹੁ ਬੁਰੀ ਤਰ੍ਹਾਂ ਫੇਲ ਹੋਇਆ ਹੈ ਔਰ ਜੀ ਪ੍ਰਸ਼ਾਸਨ ਕੋ ਆਸ ਨਹੀਂ ਕਰ ਸਕਦੇ ਕਿਉਂਕਿ ਦਿਨ ਤੇ ਰਹਿ ਕੇ ਦੋ ਦੋ ਦਿਨਾਂ ਤੱਕ ਤੁਸੀਂ ਕਾਗਜ਼ ਨਹੀਂ ਉੱਥੇ ਪੇਸ਼ ਕਰਦੇ ਤੇ ਤੁਹਾਡਾ ਕੰਮ ਹੋ ਗਿਆ ਫਿਰ ਤੁਸੀਂ ਜੋ ਮਰਜ਼ੀ ਕਹਿੰਦੇ ਰਹੋ ਇਹਨਾਂ ਕਹਿਣਾ ਜੀ ਕੋਈ ਹੈ ਹੀ ਨਹੀਂ ਜੀ ਅਸੀਂ ਇੱਕ ਤਰਫਾ ਜਿਹੜੀ ਇਨੈਕਸ਼ਨ ਜਿੱਤ ਲਈ ਆਮ ਪਾਰਟੀ ਵਾਲੇ ਕਹਿੰਦੇ ਆ ਸਰਬਸੰਤੀ ਨਾਲ ਬਹੁਤ ਵਧੀਆ ਹੋ ਰਿਹਾ ਵਾ ਇਸ ਕਿਸਤ ਨੂੰ ਇਸ ਨੂੰ ਕਿਸ ਨਹੀਂ ਦੇਖਦੇ ਕੋ ਸਰਬਸੰਤੀ ਹੈ ਸਰਬਸੰਤੀ ਦਾ ਮਤਲਬ ਕੀ ਹੁੰਦਾ ਵੀ ਸਾਰਾ ਪਿੰਡ ਸਲਾਹ ਕਰੇ ਵੇ ਇਹ ਮੌਕਾ ਸੀ ਇਸ ਬੰਦੇ ਨੂੰ ਯੂਨੀਨਿਮਸਲੀ ਦੇ ਰਿਆ ਪਿੰਡ ਦੀ ਬਿਹਤਰੀ ਵਾਸਤੇ ਉਹਦਾ ਯੂਨੀਨਿਮਸ ਇੱਥੇ ਯੂਨੀਨਿਮਿਟੀ ਕੀਤੀ ਜਾ ਰਹੀ ਹੈ ਐਮਐਲਏ ਦੇ ਘਰ ਬੈ ਕੇ ਉਹ ਕਿਉਂ ਕੀਤੀ ਜਾ ਰਹੀ ਹੈ ਤੁਸੀਂ ਸਮਝਦੇ ਹੋ ਵੀ ਤੇਰੇ ਇਹਨੇ ਖਰਚੋਂ ਅੰਗੇ ਤੇਰੇ ਇਨਾ ਤਰ੍ਹਾਂ ਕਰ ਦਿੰਦੇ ਆ ਤੂੰ ਫਿਕਰ ਕਿਉਂ ਕਰਦਾ ਹੈ ਦੂਜੇ ਦੇ ਕਾਗਜ਼ ਨਹੀਂ ਅਸੀਂ ਆਂ ਦਿੰਦੇ ਇਹ ਕਾਗਜ਼ ਕਿਉਂ ਨਹੀਂ ਐਨਓਸੀਜ਼ ਦਿੱਤੀਆਂ ਜਾ ਰਹੀਆਂ ਸਿਰਫ ਇੱਕ ਬਜਾ ਕਰਕੇ ਵੀ ਇੱਥੇ ਧੰਦ ਲੀਆਂ ਔਰ ਜੋ ਕਰਨਾ ਹੈ ਇਹ ਸਾਰਾ ਕੁਝ ਮਿਲ-ਮਲਾ ਕੇ ਹੋ ਰਿਹਾ ਹੈ ਔਰ ਮੈਂ ਇਸ ਦੇ ਵਿੱਚ ਪੰਜਾਬ ਸਰਕਾਰ ਨੂੰ ਟੋਟਲ ਮੈਂ ਸਮਝਦਾ ਵੀ ਦੇ ਆਰ ਇਨਵੋਲਡ ਇਨ ਇਟ ਐਮ ਐਲ ਏ ਜੇ ਕਰ ਰਿਹਾ ਤੇ ਬਹੁਤ ੱਕਾ ਕਰ ਰਿਹਾ ਹੈ ਹਰ ਜਗ੍ਹਾ ਹੋ ਰਿਹਾ ਨਾ ਇਹ ਬਟਾਲੇ ਦੀ ਨਹੀਂ ਇਹ ਕਾਦੀਆਂ ਚ ਵੀ ਹੋ ਰਿਹਾ ਹੈ ਇਹ ਗੁਰਦਾਸਪੁਰ ਵੀ ਹੋ ਰਿਹਾ ਹੈ ਇਹ ਫਤੇਗੜ ਚੂੜੀਆਂ ਚ ਵੀ ਹੋ ਰਿਹਾ ਹੈ ਹਰ ਜਗ੍ਹਾ ਤੰਦਲੀਆਂ ਮਚ ਗਿਆ ਨੇ ਸੋ ਸਰਕਾਰ ਨੂੰ ਔਰ ਮੈਂ ਸਮਝਦਾ ਹਾਈ ਕੋਰਟ ਨੂੰ ਇਹ ਜਿਹੜੀ ਇਲੈਕਸ਼ਨ ਹੈ ਨਲ ਐਨਵੋਇਡ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਅਸੀਂ ਅੱਜ ਹੀ ਚਿੱਠੀ ਪਾਵਾਂਗੇ ਅੱਜ ਦਾ ਵੇਰਵਾ ਦਿੰਦਿਆਂ ਹੋਇਆਂ ਵੀ ਇਸ ਇਲੈਕਸ਼ਨ ਨੂੰ ਨਲ ਐਨਵੋਇਡ ਕੀਤਾ ਜਾਵੇ